ਦੇਸ਼ ਵਿਦੇਸ਼ ਦੇ ਵਿੱਚ ਵਸਦੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ Gds news channel ਚੌਵੀ। ਆਓ ਆਪਾਂ ਗੱਲ ਕਰਦੇ ਹਾਂ ਹਲਕਾ ਤਰਨਤਾਰਨ ਦੀ। ਹਲਕਾ ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣ ਦਾ ਐਲਾਨ ਹੋ ਚੁੱਕਾ ਹੈ। ਗਿਆਰਾਂ ਨਵੰਬਰ ਨੂੰ ਜ਼ਿਮਨੀ ਚੋਣ ਹੋਵੇਗੀ ਅਤੇ ਚੌਦਾਂ ਨਵੰਬਰ ਨੂੰ ਉਸ ਦਾ ਰਿਜ਼ਲਟ ਆਵੇਗਾ। ਹਰੇਕ ਪਾਰਟੀ ਨੇ ਆਪਣਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ। ਜਿੱਥੇ ਦੂਜੀਆਂ ਪਾਰਟੀਆਂ ਨੇ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ, ਉੱਥੇ ਹੀ ਬੀਬੀ ਹਰਬਿੰਦਰ ਕੌਰ ਉਸਮਾ, ਉਹ ਵੀ ਚੋਣ ਮੈਦਾਨ ਦੇ ਵਿੱਚ ਨੇ। ਆਓ ਆਪਾਂ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਚੋਣ ਮੈਦਾਨ ਦੇ ਵਿੱਚ ਆਪਣਾ ਉਮੀਦਵਾਰ ਪ੍ਰਿੰਸੀਪਲ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਉਤਾਰਿਆ ਔਰ ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਨੇ ਆਪਣਾ ਉਮੀਦਵਾਰ ਹਰਜੀਤ ਸਿੰਘ ਸੰਧੂ ਨੂੰ ਐਲਾਨਿਆ ਔਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਹਰਮੀਤ ਸਿੰਘ ਸੰਧੂ ਨੂੰ ਐਲਾਨਿਆ ਹੈ। ਹਰਮੀਤ ਸਿੰਘ ਸੰਧੂ ਸਭ ਤੋਂ ਪਹਿਲਾਂ ਆਜ਼ਾਦ ਚੋਣ ਲੜਦੇ ਨੇ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਸਿੰਬਲ ਤੇ ਚੋਣ ਲੜਦੇ ਨੇ। ਪਰ ਇਸ ਵਾਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਤਾਂ ਉਹ ਆਮ ਆਦਮੀ ਪਾਰਟੀ ਦੇ ਸਿੰਬਲ ਤੇ ਹੀ ਚੋਣ ਲੜਨਗੇ। ਇਸ ਤੋਂ ਬਾਅਦ ਕਾਂਗਰਸ ਪਾਰਟੀ ਨੇ ਆਪਣਾ ਉਮੀਦਵਾਰ ਕਰਨਵੀਰ ਸਿੰਘ ਬੁਰਜ ਨੂੰ ਐਲਾਨਿਆ ਹੈ। ਕਾਂਗਰਸ ਨੇ ਥੋੜੀ ਦੇਰੀ ਜ਼ਰੂਰ ਕਰ ਦਿੱਤੀ ਹੈ, ਚਲੋ ਉਹਨਾਂ ਨੇ ਆਪਣਾ ਜਿਹੜਾ ਉਮੀਦਵਾਰ ਐਲਾਨ ਦਿੱਤਾ ਹੈ। ਉਸ ਤੋਂ ਬਾਅਦ ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਜਿਹੜੀ ਹੈ, ਉਹ ਹੋਂਦ ਦੇ ਵਿੱਚ ਨਵੀਂ ਆਈ ਹੈ, ਤਾਂ ਇਸ ਪਾਰਟੀ ਦੇ ਜਿਹੜੇ ਦੋ ਐਮਪੀ ਨੇ, ਭਾਈ ਅੰਮ੍ਰਿਤਪਾਲ ਸਿੰਘ ਅਤੇ ਭਾਈ ਸਰਬਜੀਤ ਸਿੰਘ, ਇਹਨਾਂ ਨੇ ਚੋਣ ਲੜੀ ਤੇ ਚੋਣ ਜਿੱਤੀ ਵੀ। ਅਕਾਲੀ ਦਲ ਵਾਰਸ ਪੰਜਾਬ ਪਾਰਟੀ ਦੇ ਵੱਲੋਂ ਉਮੀਦਵਾਰ ਐਲਾਨਿਆ ਗਿਆ ਹੈ ਸੰਦੀਪ ਸਿੰਘ ਸੰਨੀ, ਜੋ ਇਸ ਟਾਈਮ ਤੇ ਜੇਲ੍ਹ ਦੇ ਵਿੱਚ ਨੇ। ਸੰਦੀਪ ਸਿੰਘ ਸੰਨੀ ਦਾ ਭਰਾ ਭਾਈ ਮਨਦੀਪ ਸਿੰਘ ਇਸ ਟਾਈਮ ਤੇ ਚੋਣ ਮੈਦਾਨ ਦੇ ਵਿੱਚ ਨੇ। ਉਹ ਅਕਾਲੀ ਦਲ ਵਾਰਸ ਪੰਜਾਬ ਪਾਰਟੀ ਦੇ ਵੱਲੋਂ ਉਹ ਚੋਣ ਲੜਨਗੇ। ਜੇ ਗੱਲ ਕਰੀਏ ਤਾਂ ਅਕਾਲੀ ਦਲ ਵਾਰਸ ਪੰਜਾਬ ਪਾਰਟੀ ਨੂੰ ਜਿਹੜੀਆਂ ਦੂਜੀਆਂ ਪਾਰਟੀਆਂ ਨੇ, ਉਹਨਾਂ ਨੇ ਸਮਰਥਨ ਦੇ ਦਿੱਤਾ ਹੈ। ਜੇ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਪਾਰਟੀ ਹੈ, ਉਹਨਾਂ ਨੇ ਵੀ ਭਾਈ ਮਨਦੀਪ ਸਿੰਘ ਨੂੰ ਆਪਣਾ ਸਮਰਥਨ ਦਿੱਤਾ ਹੈ। ਜੇ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ, ਜਿਹਦੇ ਪ੍ਰਧਾਨ ਨੇ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਨੇ ਵੀ ਆਪਣਾ ਜਿਹੜਾ ਸਮਰਥਨ ਹੈ ਉਹ ਅਕਾਲੀ ਦਲ ਵਾਰਸ ਪੰਜਾਬ ਪਾਰਟੀ ਨੂੰ ਦਿੱਤਾ ਹੈ। ਉਸ ਤੋਂ ਇਲਾਵਾ ਹੋਰ ਵੀ ਜਿੰਨੀਆਂ ਵੀ ਚਾਹੇ ਗਰਮ ਖਿਆਲੀ ਪਾਰਟੀਆਂ ਨੇ, ਚਾਹੇ ਗਰਮ ਖਿਆਲੀ ਜਥੇਬੰਦੀਆਂ ਨੇ, ਉਹਨਾਂ ਸਾਰਿਆਂ ਨੇ ਭਾਈ ਮਨਦੀਪ ਸਿੰਘ ਨੂੰ ਆਪਣਾ ਸਮਰਥਨ ਦਿੱਤਾ ਹੈ। ਗੱਲ ਕਰੀਏ ਆਜ਼ਾਦ ਉਮੀਦਵਾਰ ਦੀ, ਬੀਬੀ ਹਰਵਿੰਦਰ ਕੌਰ ਉਸਮਾ, ਜਿਨ੍ਹਾਂ ਦਾ ਕਾਫੀ ਲੰਮੇ ਸਮੇਂ ਤੋਂ ਜੋ ਕੇਸ ਚੱਲਦਾ ਆ ਰਿਹਾ ਸੀ ਤੇ ਆਖਰ ਉਹ ਕੇਸ ਜਿੱਤਦੇ ਨੇ, ਤਾਂ ਜੋ ਖਡੂਰ ਸਾਹਿਬ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੇ, ਉਹਨਾਂ ਨੂੰ ਸਜ਼ਾ ਕਰਾਉਣ ਦੇ ਵਿੱਚ ਉਹ ਕਾਮਯਾਬ ਹੁੰਦੇ ਨੇ। ਤੇ ਇਸ ਟਾਈਮ ਤੇ ਜੋ ਮਨਜਿੰਦਰ ਸਿੰਘ ਲਾਲਪੁਰਾ ਵਿਧਾਇਕ ਹਲਕਾ ਖਡੂਰ ਸਾਹਿਬ ਤੋਂ ਨੇ, ਉਹ ਇਸ ਟਾਈਮ ਤੇ ਜੇਲ੍ਹ ਦੇ ਵਿੱਚ ਨੇ। ਚਾਰ ਸਾਲ ਦੀ ਉਹਨਾਂ ਨੂੰ ਸਜ਼ਾ ਹੋਈ ਹੈ ਐਸਸੀ ਐਕਟ ਦੇ ਵਿੱਚ। ਤਾਂ ਇਸ ਕਰਕੇ ਬੀਬੀ ਹਰਵਿੰਦਰ ਕੌਰ ਉਸਮਾ ਜਿਹੜੇ ਨੇ ਇਸ ਟਾਈਮ ਤੇ ਚਰਚਾ ਦੇ ਵਿੱਚ ਨੇ। ਇਹ ਸਾਰੇ ਜਿਹੜੇ ਉਮੀਦਵਾਰ ਨੇ ਆਪੋ ਆਪਣੀ ਜਿੱਤ ਦਾ ਜਿਹੜਾ ਹੈ ਉਹ ਦਾਅਵਾ ਕਰ ਰਹੇ ਨੇ। ਆਖਰ ਹਲਕਾ ਤਰਨ ਤਾਰਨ ਦੀ ਜਨਤਾ ਨੇ ਇਹ ਤੈਅ ਕਰਨਾ ਹੈ ਉਹ ਕਿਸ ਨੂੰ ਜਿਤਾ ਕੇ ਵਿਧਾਨ ਸਭਾ ਵਿਧਾਨ ਸਭਾ ਦੇ ਵਿੱਚ ਭੇਜਦੇ ਨੇ। ਪਰ ਜੇ ਗੱਲ ਕਰੀਏ, ਚਾਹੇ ਅਕਾਲੀ ਦਲ ਵੱਲੋਂ ਬੀਬੀ ਸੁਖਵਿੰਦਰ ਕੌਰ ਰੰਧਾਵਾ, ਜੋ ਪ੍ਰਿੰਸੀਪਲ, ਸਾਬਕਾ ਪ੍ਰਿੰਸੀਪਲ ਨੇ, ਉਹ ਵੀ ਪਹਿਲੀ ਵਾਰ ਚੋਣ ਮੈਦਾਨ ਦੇ ਵਿੱਚ ਨੇ। ਜੇ ਗੱਲ ਕਰੀਏ ਕਾਂਗਰਸ ਦੇ ਉਮੀਦਵਾਰ ਦੀ, ਕਰਨਵੀਰ ਸਿੰਘ ਬੁਰਜ, ਉਹ ਵੀ ਪਹਿਲੀ ਵਾਰ ਚੋਣ ਲੜ ਰਹੇ ਨੇ।
ਔਰ ਜੇ ਗੱਲ ਕਰੀਏ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਦੀ, ਭਾਈ ਮਨਦੀਪ ਸਿੰਘ ਜੀ, ਉਹ ਵੀ ਪਹਿਲੀ ਵਾਰ ਚੋਣ ਲੜ ਰਹੇ ਨੇ। ਇਹ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੀ ਗੱਲ ਕਰੀਏ, ਇਸ ਤੋਂ ਇਲਾਵਾ ਜਿੰਨੇ ਵੀ ਹੋਰ ਵੀ ਜਿਹੜੇ ਉਮੀਦਵਾਰ ਨੇ, ਉਹ ਪਹਿਲੀ ਵਾਰ ਚੋਣ ਮੈਦਾਨ ਦੇ ਵਿੱਚ ਨੇ। ਇੱਥੇ ਗੱਲ ਕਰੀਏ ਤਾਂ ਹਰਮੀਤ ਸਿੰਘ ਸੰਧੂ ਨੂੰ ਕਾਫੀ ਜਿਹੜਾ ਹੈ ਤਜਰਬਾ ਹੈ। ਉਹਨਾਂ ਨੇ ਕਈ ਜਿਹੜੀ ਉਹਨਾਂ ਨੇ ਕਈ ਜਿਹੜੀਆਂ ਨੇ ਚੋਣਾਂ ਨੇ ਉਹ ਲੜੀਆਂ ਨੇ ਤੇ ਉਹ ਤਿੰਨ ਵਾਰ ਜਿਹੜੇ ਨੇ ਉਹ ਵਿਧਾਇਕ ਵੀ ਰਹਿ ਚੁੱਕੇ ਨੇ। ਤੇ ਜੇ ਦੂਜੇ ਕੈਂਡੀਡੇਟਾਂ ਦੀ ਗੱਲ ਕਰੀਏ ਤਾਂ ਉਹ ਪਹਿਲੀ ਵਾਰ ਚੋਣ ਮੈਦਾਨ ਦੇ ਵਿੱਚ ਨੇ। ਪਰ ਇੱਥੇ ਇੱਕ ਗੱਲ ਮੁੱਕਦੀ ਏ, ਜਿਹੜੀਆਂ ਦੂਸਰੀਆਂ ਪਾਰਟੀਆਂ ਨੇ, ਭਾਈ ਅੰਮ੍ਰਿਤਪਾਲ ਸਿੰਘ ਦੀ ਜੋ ਪਾਰਟੀ ਏ ਅਕਾਲੀ ਦਲ ਵਾਰਸ ਪੰਜਾਬ ਦੇ, ਉਹਨਾਂ ਨੂੰ ਨਿਸ਼ਾਨੇ ਤੇ ਲੈ ਰਹੀਆਂ ਨੇ ਕਿ ਇਹ ਜਿਹੜੀ ਪਾਰਟੀ ਏ ਇਹ ਗਰਮ ਖਿਆਲੀਆਂ ਦੀ ਪਾਰਟੀ ਏ, ਇਹ ਖਾਲਿਸਤਾਨ ਦੇ ਸਮਰਥਨ ਨੇ ਸਮਰਥਕ ਨੇ, ਤਾਂ ਇਹਨਾਂ ਨੇ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਕਰਨਾ ਹੈ। ਪਰ ਦੂਜੇ ਪਾਸੇ ਜਦੋਂ ਅਕਾਲੀ ਦਲ ਵਾਰਸ ਪੰਜਾਬ ਪਾਰਟੀ ਦੇ ਜੋ ਆਗੂ ਨੇ ਉਹਨਾਂ ਨਾਲ ਗੱਲ ਕਰੀਏ ਤਾਂ ਉਹ ਕਹਿੰਦੇ ਨੇ ਕਿ ਸਾਨੂੰ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹ ਬਦਨਾਮ ਕਰ ਰਹੀਆਂ ਨੇ, ਕਿਉਂਕਿ ਅਸੀਂ ਉਹਨਾਂ ਦੀ ਰਾਤਾਂ ਦੀ ਜਿਹੜੀ ਉਹ ਨੀਂਦ ਉਹ ਉਡਾਈ ਆ, ਇਸ ਕਰਕੇ ਉਹਨਾਂ ਉਹਨਾਂ ਨੂੰ ਚਿੰਤਾ ਬਣੀ ਹੋਈ ਏ ਕਿ ਭਾਈ ਅੰਮ੍ਰਿਤਪਾਲ ਦੀ ਜੋ ਪਾਰਟੀ ਏ ਅਕਾਲੀ ਦਲ ਵਾਰਸ, ਉਹ ਵੱਡੀ ਲੀਡ ਦੇ ਨਾਲ ਜਿੱਤੇਗੀ। ਇਸ ਗੱਲ ਤੋਂ ਉਹ ਖਫਾ ਹੋ ਕੇ ਜਨਤਾ ਨੂੰ ਗੁੰਮਰਾਹ ਕਰ ਰਹੇ ਨੇ। ਸੋ ਇਹ ਤਾਂ ਵੇਖਣਾ ਹੋਵੇਗਾ ਜਨਤਾ ਜਿਹੜੀ ਏ ਉਹ ਕਿਸ ਦੇ ਹੱਕ ਦੇ ਵਿੱਚ ਮੋਹਰ ਲਾਉਂਦੀ ਏ ਤਾਂ ਕਿਸ ਨੂੰ ਵਿਧਾਨ ਸਭਾ ਦੇ ਵਿੱਚ ਭੇਜਦੀ ਏ। ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਗਿਆਰਾਂ ਨਵੰਬਰ ਦੀ ਤਰੀਕ ਦੱਸੇਗੀ ਤੇ ਲੋਕਾਂ ਦਾ ਫਤਵਾ ਦੱਸੇਗਾ ਕਿਸ ਦੇ ਹੱਕ ਦੇ ਵਿੱਚ ਭੁਗਤਦਾ ਏ। ਪਰ ਇਸ ਟਾਈਮ ਤੇ ਹਲਕਾ ਤਰਨ ਤਾਰਨ ਦੇ ਵਿੱਚ ਮਾਹੌਲ ਪੂਰਾ ਇਸ ਟਾਈਮ ਤੇ ਗਰਮਾ ਚੁੱਕਾ ਏ। ਹਰ ਪਾਰਟੀ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਸੜਕਾਂ ਤੇ ਘੁੰਮ ਰਹੀਆਂ ਨੇ ਤੇ ਆਪੋ ਆਪਣੇ ਕੈਂਡੀਡੇਟ ਦੀ ਜਿਹੜੀ ਆ ਉਹ ਸਿਫਤ ਸਲਾਹ ਕਰ ਰਹੇ ਨੇ ਤੇ ਆਪੋ ਆਪਣੇ ਕੈਂਡੀਡੇਟ ਦੇ ਪਿੱਛੇ ਉਹ ਜ਼ੋਰ ਲਾ ਰਹੇ ਨੇ। ਪਰ ਇਹਨਾਂ ਦਿਨਾਂ ਦੇ ਵਿੱਚ ਜਨਤਾ ਨੂੰ ਭਰਮਾਇਆ ਵੀ ਜਾਊਗਾ, ਜਨਤਾ ਦੇ ਨਾਲ ਲਾਰੇ ਵੀ ਲਾਏ ਜਾਣਗੇ ਤੇ ਜਨਤਾ ਦੇ ਨਾਲ ਵਾਅਦੇ ਵੀ ਕੀਤੇ ਜਾਣਗੇ। ਪਚੱਤਰ ਸਾਲਾਂ ਦੇ ਵਿੱਚ ਰਾਜਨੀਤਿਕ ਪਾਰਟੀਆਂ ਅਕਸਰ ਹੀ ਜਨਤਾ ਨੂੰ ਲਾਰੇ ਲਾ ਕੇ ਤੇ ਸੱਤਾ ਦੇ ਵਿੱਚ ਆ ਜਾਂਦੀਆਂ ਨੇ, ਪਰ ਉਸ ਤੋਂ ਬਾਅਦ ਜੋ ਜਨਤਾ ਦਾ ਹਾਲ ਹੁੰਦਾ ਏ, ਉਹ ਪੰਜ ਸਾਲ ਵਿਲਕਦੇ ਰਹਿੰਦੇ ਨੇ। ਪਰ ਸਾਡੇ ਚੈਨਲ ਵੱਲੋਂ ਵੀ ਅਪੀਲ ਹੈ ਹਲਕਾ ਤਰਨ ਤਾਰਨ ਦੇ ਵਾਸੀਆਂ ਨੂੰ, ਤੁਸੀਂ ਉਹ ਸਰਕਾਰ ਤੇ ਤੁਸੀਂ ਉਹ ਕੈਂਡੀਡੇਟ ਚੁਣਨਾ ਜੋ ਤੁਹਾਡੇ ਹੱਕ ਦੇ ਵਿੱਚ ਭੁਗਤਦਾ ਹੋਵੇ, ਜੋ ਤੁਹਾਡੇ ਕੰਮਕਾਜ ਨੂੰ ਪਹਿਲ ਦਿੰਦਾ ਹੋਵੇ, ਜੋ ਵਿਕਾਸ ਨੂੰ ਪਹਿਲ ਦਿੰਦਾ ਹੋਵੇ, ਜੋ ਹੈਲਥ ਨੂੰ ਪਹਿਲ ਦਿੰਦਾ ਹੋਵੇ, ਜੋ ਸਿੱਖਿਆ ਦੇ ਪੁਖਤੇ ਪ੍ਰਬੰਧਾਂ ਨੂੰ ਪਹਿਲ ਦਿੰਦਾ ਹੋਵੇ। ਸੋ ਇਹੋ ਜਿਹਾ ਜਿਹੜਾ ਕੈਂਡੀਡੇਟ ਹੈ ਤੁਸੀਂ ਚੁਣਨਾ। ਹੋਰ ਅਪਡੇਟ ਤੁਹਾਡੀ ਕਚਹਿਰੀ ਦੇ ਵਿੱਚ ਲੈ ਕੇ ਆਉਂਦੇ ਰਵਾਂਗੇ ਸਮੇਂ-ਸਮੇਂ ਸਿਰ। ਹੁਣ ਸਾਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ। ਤੁਸੀਂ ਦੇਖਦੇ ਰਹੋ Gds news channel ਦੇ ਨਾਲ ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਰਿਪੋਰਟ। ਧੰਨਵਾਦ।